ਕਿਸਾਨਾਂ ਨੇ ਦਿੱਲੀ ਕੂਚ ਕਰਨ ਦੀ ਕਾਲ ਦਿੱਤੀ ਹੈ ਔਰ ਉਸ ਤੋਂ ਪਹਿਲਾਂ ਹੀ ਜੋ ਕੇਂਦਰ ਦੇ ਵਜ਼ੀਰ ਨੇ, ਉਹਨਾਂ ਨੇ ਟਵੀਟ ਕਰਕੇ ਗੱਲਬਾਤ ਕਰਨ ਦੇ ਲਈ ਕਾਲ ਦੇ ਦਿੱਤੀ ਹੈ। ਅਰਜੁਨਾ ਮੁੰਡੇ ਕਹਿ ਰਹੇ ਨੇ ਕਿ ਆਓ ਗੱਲਬਾਤ ਕਰੋ। ਟਵੀਟ ਕੀਤਾ ਖੇਤੀਬਾੜੀ ਮੰਤਰੀ ਨੇ ਔਰ ਕਹਿ ਰਹੇ ਨੇ ਕਿ ਗੱਲਬਾਤ ਕਰੋ ਆ ਕੇ। ਕਹਿੰਦੇ ਪੰਜਵੇਂ ਦੌਰ ਦੀ ਜਿਹੜੀ ਬੈਠਕ ਹੈ ਉਹ ਕੀਤੀ ਜਾਵੇ, ਜਿਸ ਦੇ ਵਿੱਚ ਐਮਐਸਪੀ ਦਾ ਜ਼ਿਕਰ ਹੋਵੇਗਾ, ਕ੍ਰੌਪ ਡਿਵਰਸਿਫਿਕੇਸ਼ਨ ਦਾ ਜ਼ਿਕਰ ਹੋਵੇਗਾ। ਤਾਂ ਇਸ ਵੇਲੇ ਮਾਹੌਲ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਪਹਿਲਾਂ 11 ਵਜੇ ਤੋਂ ਪਹਿਲਾਂ ਅਥਰੂ ਗੈਸ ਦੇ ਗੋਲੇ ਜ਼ਰੂਰ ਦਾਗੇ ਗਏ ਹਰਿਆਣਾ ਪੁਲਿਸ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਪਰ ਫਿਲਹਾਲ ਦੇ ਲਈ ਹੁਣ ਇੱਥੋਂ ਦੀ ਉਹ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗਣੇ ਬੰਦ ਕੀਤੇ ਗਏ ਨੇ। ਤਾਂ ਮੁਲਾਕਾਤ ਦੇ ਲਈ ਕਿਸਾਨ ਜਥੇਬੰਦੀਆਂ ਨੂੰ ਬੁਲਾਇਆ ਗਿਆ ਹੈ। ਖੇਤੀਬਾੜੀ ਮੰਤਰੀ ਨੇ ਟਵੀਟ ਕੀਤਾ ਹੈ ਔਰ ਕਿਹਾ ਕਿ ਆ ਕੇ ਗੱਲਬਾਤ ਕਰੋ। ਔਰ ਦੂਸਰੇ ਪਾਸੇ ਤੁਸੀਂ ਵੇਖੋਗੇ ਹਰਿਆਣਾ ਪੁਲਿਸ ਦੀ, ਤਾਂ ਹਰਿਆਣਾ ਪੁਲਿਸ ਨੇ ਵੀ ਆਪਣੀ ਤਿਆਰੀ ਕੀਤੀ ਹੈ। ਹਰਿਆਣਾ ਪੁਲਿਸ ਨੇ ਪੋਕਲੇਨਾਂ ਜਿਹੜੀਆਂ ਨੇ ਉੱਥੇ ਖੜੀਆਂ ਕਰ ਦਿੱਤੀਆਂ ਔਰ ਦੂਸਰੇ ਪਾਸੇ ਤੁਸੀਂ ਦੇਖੋਗੇ ਦੋਵੇਂ ਪਾਸੇ ਦੋ ਦੋ ਪੋਕਲੇਨਾਂ ਉਹਨਾਂ ਨੇ ਖੜੀਆਂ ਕੀਤੀਆਂ ਨੇ। ਇੱਧਰੋਂ ਕਿਸਾਨ ਹਾਲਾਂਕਿ ਜ਼ਰੂਰ ਆਪਣੀ ਪੋਕਲੇਨ ਲੈ ਕੇ ਪਹੁੰਚੇ ਸੀ, ਕਿਸਾਨਾਂ ਦੇ ਕੋਲ ਵੀ ਆਪਣੀ ਪੋਕਲੇਨ ਸੀ ਔਰ ਦੂਸਰੇ ਪਾਸੇ ਜੋ ਖੇਤੀਬਾੜੀ ਮੰਤਰੀ ਨੇ ਉਹਨਾਂ ਨੇ ਕਾਲ ਦਿੱਤੀ ਹੈ ਮੀਟਿੰਗ ਦੀ। ਉਹ ਕਹਿ ਰਹੇ ਨੇ ਕਿ ਆ ਕੇ ਗੱਲਬਾਤ ਕੀਤੀ ਜਾਵੇ। ਤਾਂ ਕਿਸਾਨ ਜਥੇਬੰਦੀਆਂ ਹੁਣ ਚਰਚਾਵਾਂ ਕਰ ਰਹੀਆਂ ਨੇ, ਡੱਲੇਵਾਲ ਤੇ ਪੰਧੇਰ ਹੋਣੀ ਚਰਚਾ ਕਰਨਗੇ। ਉਸ ਤੋਂ ਬਾਅਦ ਦਾ ਅਗਲਾ ਫੈਸਲਾ ਜੋ ਹੋਊਗਾ ਉਹ ਇਹਨਾਂ ਨੌਜਵਾਨਾਂ ਨੂੰ ਦੱਸਿਆ ਜਾਊਗਾ। ਹੁਣ ਦੇ ਲਈ ਫਿਲਹਾਲ ਦੇ ਲਈ ਜੋ ਵਲੰਟੀਅਰ ਨੇ ਉਹਨਾਂ ਨੇ ਅੱਗੇ ਘੇਰਾਬੰਦੀ ਕਰ ਦਿੱਤੀ ਹੈ। ਉਹਨਾਂ ਨੇ ਇੱਥੋਂ ਦੀ ਰਾਹ ਜਿਹੜਾ ਹੈ ਉਹ ਫਿਲਹਾਲ ਦੇ ਲਈ ਜ਼ਰੂਰ ਰੋਕਿਆ ਕਿ ਕੋਈ ਵੀ ਨੌਜਵਾਨ ਅੱਗੇ ਨਾ ਜਾਵੇ, ਤਾਂ ਜੋ ਨੁਕਸਾਨ ਨੌਜਵਾਨਾਂ ਦਾ ਨਾ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਨੌਜਵਾਨ ਦਾ ਨੁਕਸਾਨ ਜੋ ਹੈ ਨਾ ਹੋਵੇ। ਤਸਵੀਰ ਦੇ ਵਿੱਚ ਤੁਸੀਂ ਵੇਖੋਗੇ ਉਧਰਲੇ ਪਾਸੇ ਤੁਹਾਨੂੰ ਹਰਿਆਣਾ ਪੁਲਿਸ ਦੇ ਵਿੱਚ ਹਲਚਲ ਵੀ ਨਜ਼ਰ ਆਊਗੀ। ਹਰਿਆਣਾ ਪੁਲਿਸ ਨੇ ਹਾਲਾਂਕਿ ਪਹਿਲਾਂ ਹੀ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ, ਘੱਟੋ ਘੱਟ ਨਹੀਂ ਤਾਂ 10 ਕੁ ਗੋਲੇ ਜਿਹੜੇ ਨੇ ਉਹਨਾਂ ਨੇ ਡਰੋਨ ਦੇ ਰਾਹੀਂ ਔਰ ਦਾਗੇ ਨੇ ਔਰ ਡਰੋਨ, ਤਿੰਨ ਤਿੰਨ ਡਰੋਨ ਜੋ ਨੇ ਉਹ ਇੱਥੇ ਭੇਜੇ ਨੇ। ਤਿੰਨ ਤਿੰਨ ਡਰੋਨ ਹਰਿਆਣਾ ਪੁਲਿਸ ਨੇ ਇੱਥੇ ਭੇਜੇ। ਪੋਕਲੇਨਾਂ ਤੁਸੀਂ ਵੇਖ ਸਕਦੇ ਹੋ ਇਹਨਾਂ ਦੀਆਂ ਇੱਥੇ ਮੌਜੂਦ ਨੇ। ਤਾਂ ਇੱਧਰਲੇ ਪਾਸੋਂ ਤੁਹਾਨੂੰ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ, ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ, ਕੀ ਕਿਸਾਨਾਂ ਦਾ ਮੰਨਣਾ ਹੈ ਕਿ ਕਿਹੋ ਜੀ ਅੱਗੇ ਦੀ ਰਣਨੀਤੀ ਹੋਣੀ ਚਾਹੀਦੀ ਹੈ, ਜੇ ਗੱਲਬਾਤ ਦੇ ਲਈ ਸੱਦਾ ਆਇਆ ਹੈ ਤਾਂ ਕੀ ਸੱਦਾ ਪ੍ਰਵਾਨ ਹੋਣਾ ਚਾਹੀਦਾ, ਔਰ ਕਿਉਂਕਿ ਹਰ ਮਸਲੇ ਦਾ ਹੱਲ ਟੇਬਲ ਟਾਕਸ ਦੇ ਨਾਲ ਹੀ ਹੁੰਦਾ ਹੈ। ਕੀ ਲੱਗਦਾ ਜੀ, ਜਿਸ ਤਰੀਕੇ ਨਾਲ ਸੱਦਾ ਆ ਗਿਆ ਹੈ, ਹੁਣ ਕਿਸਾਨਾਂ ਜਥੇਬੰਦੀਆਂ ਨੂੰ ਕਿਹਾ ਕਿ ਖੇਤੀਬਾੜੀ ਮੰਤਰੀ ਨੇ ਆ ਕੇ ਗੱਲਬਾਤ ਕਰੋ?
ਵੇਖੋ, ਇਹਨਾਂ ਨੇ ਸੱਦਾ ਇਹ ਭੇਜਿਆ ਸੀ ਵੀ ਜਿਹੜੀਆਂ ਸਾਡੀਆਂ ਐਮਐਸਪੀ ਗਾਰੰਟੀ ਕਾਨੂੰਨ ਆ ਤੇ ਜਿਹੜੀਆਂ ਹੋਰ ਨਾਲ 10-12 ਮੰਗਾਂ ਵਾ, ਜੇ ਉਹਨਾਂ ਤੇ ਵਿਚਾਰ ਕਰਨਾ ਚਾਹੁੰਦੇ ਤੇ ਅਸੀਂ ਗੱਲ ਕਰਾਂਗੇ। ਜੇ ਉਹਨਾਂ ਨੇ ਗਰੰਟੀ ਕਾਨੂੰਨ ਤੇ ਗੱਲ ਕਰਨ ਦੇ ਮਾਰਿਆਂ ਨੇ ਜਾਂ ਗਰੰਟੀ ਕਾਨੂੰਨ ਬਣਾਉਣ ਵਾਸਤੇ ਸੱਦਾ ਭੇਜਿਆ ਤੇ ਕਿਸਾਨ ਆਗੂਆਂ ਨੂੰ ਜ਼ਰੂਰ ਜਾਣਾ ਚਾਹੀਦਾ। ਜੀ ਜੀ।
ਕਿਸਾਨ ਆਗੂਆਂ ਨੂੰ ਜ਼ਰੂਰ ਜਾਣਾ ਚਾਹੀਦਾ ਹੈ। ਕਿਸਾਨ ਵੀ ਇਹੀ ਗੱਲ ਕਹਿ ਰਹੇ ਨੇ, ਕਿਉਂਕਿ ਉਹ ਇਹੀ ਗੱਲ ਕਹਿੰਦੇ ਨੇ ਕਿ ਸਾਨੂੰ ਵੀ ਪਤਾ, ਕਹਿੰਦੇ ਕਿ ਮਸਲੇ ਟੇਬਲ ਟਾਕਸ ਦੇ ਨਾਲ ਹੀ ਹੱਲ ਹੋਣੇ ਨੇ। ਇੱਦਾਂ ਨਹੀਂ ਹੈ ਕਿ ਮਸਲੇ ਜੋ ਨੇ ਉਹ ਇੱਥੇ ਅਣਖ ਦੀ ਗੱਲ ਰੱਖ ਕੇ ਜਾਂ ਕਹਿ ਲਓ ਕਿ ਬਾਰਡਰਾਂ ਦੇ ਉੱਤੇ ਖੜੇ ਹੋ ਕੇ ਹੋ ਜਾਣਗੇ ਹੱਲ। ਤਾਂ ਉਹ ਕਹਿੰਦੇ ਕਿ ਮਸਲੇ ਗੱਲਾਂ ਬਾਤਾਂ ਦੇ ਨਾਲ ਸੁਲਝਾ ਕੇ ਹੀ ਹੱਲ ਹੋਣੇ ਨੇ। ਤਾਂ ਕਿਸਾਨਾਂ ਨੂੰ ਹੁਣ ਜੋ ਸੱਦਾ ਆਇਆ ਉਸ ਦੇ ਉੱਤੇ ਕਿਸਾਨਾਂ ਦੀ ਕੀ ਅਗਲੀ ਰਣਨੀਤੀ ਰਹੂਗੀ, ਉਹ ਖਾਸ ਤੌਰ ਤੇ ਦੇਖਣ ਵਾਲੀ ਰਹੂਗੀ। ਤਾਂ ਇੱਧਰਲੇ ਪਾਸੇ ਤੁਸੀਂ ਵੇਖੋਗੇ, ਇੱਧਰ ਗੱਟੇ ਜਿਹੜੇ ਲੈ ਕੇ ਕਿਸਾਨ ਜ਼ਰੂਰ ਪਹੁੰਚੇ ਨੇ, ਨੌਜਵਾਨ ਹੈ, ਨੌਜਵਾਨ ਔਰ ਜੋ ਬਜ਼ੁਰਗ ਨੇ, ਦੋਵਾਂ ਦੇ ਆਪਸੀ ਸੁਮੇਲ ਨੂੰ ਰੱਖਣਾ ਇੱਥੇ ਬਹੁਤ ਅਹਿਮ ਹੋ ਜਾਂਦਾ ਹੈ, ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਆਪਸ ਦੇ ਵਿੱਚ ਦੋਵਾਂ ਦਾ ਸੁਮੇਲ ਬਣਿਆ ਰਵੇ। ਤਾਂ ਇਧਰਲੇ ਪਾਸੇ ਤੁਸੀਂ ਦੇਖੋਗੇ ਕੁਝ ਇੰਟਰਨੈਸ਼ਨਲ ਮੀਡੀਆ ਜਿਹੜਾ ਹੈ ਉਹ ਵੀ ਪਹੁੰਚਿਆ ਹੋਇਆ ਹੈ। ਹਾਲਾਂਕਿ ਗੇਅਰ ਪਾ ਕੇ ਇਹਨਾਂ ਨੇ, ਜੋ ਇਹਨਾਂ ਨੂੰ ਗਾਈਡਲਾਈਨਸ ਹੁੰਦੀਆਂ ਨੇ, ਉਸ ਤਰੀਕੇ ਦੇ ਨਾਲ ਇਹ ਆਪਣੀ ਕਵਰੇਜ ਕਰ ਰਹੇ ਨੇ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਇੱਥੇ। ਤਾਂ ਸੱਦਾ ਪਹੁੰਚਿਆ ਹੈ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਖੇਤੀਬਾੜੀ ਮੰਤਰੀ ਦਾ। ਖੇਤੀਬਾੜੀ ਮੰਤਰੀ ਨੇ ਸੱਦਾ ਦਿੱਤਾ ਹੈ ਔਰ ਸੱਦੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਗੱਲਬਾਤ ਜਿਹੜੀ ਆ ਉਹ ਕੀਤੀ ਜਾਵੇ, ਗੱਲਬਾਤ ਕਰੋ ਆ ਕੇ। ਗੱਲਬਾਤ ਜੋ ਹੈ ਉਹ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਗੱਲਬਾਤ ਕੀਤੀ ਜਾਵੇ ਔਰ ਕਿਸਾਨ ਹੁਣ ਉਸ ਗੱਲਬਾਤ ਨੂੰ ਜੋ ਹੈ ਉਹ ਕਿਸ ਤਰੀਕੇ ਨਾਲ ਵੇਖਦੇ ਨੇ, ਉਹ ਖਾਸ ਤੌਰ ਦੇ ਉੱਤੇ ਵੇਖਣ ਵਾਲੀ। ਤਾਂ ਅੱਗੇ ਦੀ ਤਸਵੀਰ ਤੁਹਾਨੂੰ ਹਰਿਆਣਾ ਪੁਲਿਸ ਦੇ ਜੋ ਇਸ ਵੇਲੇ ਉੱਥੇ ਜਵਾਨ ਖੜੇ ਹੋਏ ਨੇ, ਤਾਂ ਉਸ ਏਰੀਆ ਦੇ ਵੀ ਦਿਖਾਉਂਦੇ ਆ। ਤਾਂ ਹਾਲਾਂਕਿ ਇੱਥੇ ਅਥਰੂ ਗੈਸ ਦੇ ਗੋਲੇ ਆਏ ਸੀ, ਕਿਸਾਨਾਂ ਨੇ ਬੋਰੀਆਂ ਗਿੱਲੀਆਂ ਸਿੱਟ ਕੇ ਉੱਪਰ ਉਸ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਗਿੱਲੀਆਂ ਬੋਰੀਆਂ ਜਦੋਂ ਉੱਪਰ ਸੁੱਟਦੇ ਨੇ ਤਾਂ ਉਸ ਦੇ ਨਾਲ ਜੋ ਉਸ ਦੇ ਵਿੱਚ ਗੈਸ ਹੁੰਦੀ ਹੈ ਉਹ ਉਸ ਦਾ ਇਫੈਕਟ ਖਤਮ ਹੋ ਜਾਂਦਾ ਹੈ। ਤਾਂ ਇਧਰਲੇ ਪਾਸੇ ਤੁਸੀਂ ਵੇਖੋਗੇ ਹਰਿਆਣਾ ਪੁਲਿਸ ਜਿਹੜੀ ਆ ਉਹ ਪੋਕਲੇਨਾਂ ਲੈ ਕੇ ਖੜੀ ਹੋਈ ਹੈ। ਹਰਿਆਣਾ ਪੁਲਿਸ ਨੇ ਆਪਣੀਆਂ ਪੋਕਲੇਨਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਹੋਈਆਂ ਨੇ। ਇਧਰਲੇ ਪਾਸੇ ਵੀ ਦੋਵੇਂ ਪਾਸੇ ਜੋ ਪੁਲਿਸ ਹੈ ਉਹ ਵੱਡੀ ਗਿਣਤੀ ਦੇ ਵਿੱਚ ਡਿਪਲੋਏ ਕੀਤੀ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਪੈਰਾਮਿਲਟਰੀ ਫੋਰਸਿਸ ਨਾਲ ਡਿਪਲੋਏ ਹੈ। ਇੱਧਰ ਮੁੰਡੇ ਖੜੇ ਨੇ, ਨੌਜਵਾਨ ਖੜੇ ਨੇ। ਹਾਲਾਂਕਿ ਤਸਲਿਆਂ, ਦੇਸੀ ਜੁਗਾੜ ਇਹਨਾਂ ਨੇ ਆਪਣਾ ਬਣਾਇਆ, ਦੇਸੀ ਜੁਗਾੜ ਦੇ ਨਾਲ ਹੀ ਤਸਲੇ ਤਿਆਰ ਕਰਕੇ ਸ਼ੀਲਡਾਂ ਰੱਖ ਕੇ ਇਹ ਤਿਆਰੀ ਦੇ ਵਿੱਚ ਨੇ। ਬਾਈ, ਕਿਵੇਂ ਵੇਖਦੇ ਹੋ, ਕਾਲ ਆ ਗਈ ਹੈ, ਕਹਿੰਦੇ ਕਿ ਆ ਕੇ ਮੀਟਿੰਗ ਕੀਤੀ ਜਾਵੇ?
ਵੇਖੋ ਜੀ, ਹੁਣ ਤਾਂ ਜਿੱਤ ਕੇ ਹੀ ਜਾਵਾਂਗੇ ਜੇ ਮੀਟਿੰਗ ਅੱਗੋਂ ਆਵੇਗੀ ਤਾਂ। ਹਾਰਦੇ ਅਸੀਂ ਪਿੱਛੇ ਨਹੀਂ ਹੈਗੇ। ਇੱਕ ਵਾਰੀ ਸਾਨੂੰ ਬਸ ਵੀ ਪਿੱਛੋਂ ਆਰਡਰ ਆ ਜੇ, ਜਿੱਤ ਕੇ ਜਾਵਾਂਗੇ।
ਜਦੋਂ ਇੱਥੇ ਇਕੱਠ ਹੋ ਗਿਆ, ਇੱਥੇ ਇੰਨੇ ਨੌਜਵਾਨ ਆ ਗਏ, ਉਸ ਤੋਂ ਬਾਅਦ ਮੀਟਿੰਗ ਦੀ ਕਾਲ ਆਉਣੀ, ਤਾਂ ਲੱਗਦਾ ਕਿ ਵਾਕਈ ਹੀ ਸਰਕਾਰ ਵੀ ਚਾਹੁੰਦੀ ਹੈ ਕਿ ਮਸਲੇ ਕੋਈ ਹੱਲ ਹੋ ਜਾਣ?
ਪ੍ਰੈਸ਼ਰ ਪੈਂਦਾ ਜੀ ਸਰਕਾਰ ਤੇ। ਹੁਣ ਸਾਰੇ ਇੱਧਰ ਵੀ ਤਿਆਰੀ ਹੈ ਜੀ, ਉਹਨਾਂ ਦੀ ਵੀ ਤਿਆਰੀ, ਉੱਤੇ ਸਰਕਾਰ ਦੀ ਨਾਲ ਫੇਰ ਮੀਟਿੰਗ ਹੋਣ ਦੇ ਜਿਹੜੇ ਥੋੜੇ ਚਾਂਸ ਹੈਗੇ ਆ, ਉਹਦੇ ਕਰਕੇ ਫੇਰ ਨੌਜਵਾਨਾਂ
ਉਹ ਹੱਲ ਮਸਲੇ ਦਾ ਮੀਟਿੰਗ ਦੇ ਨਾਲ ਹੀ ਹੋਣਾ ਨਾ, ਇਹ ਸਭ ਨੂੰ ਸਾਨੂੰ ਪਤਾ ਹੈ। ਪਰ ਗੱਲ ਇਹ ਹੁੰਦੀ ਹੈ ਕਿ ਜੇ ਇਹੋ ਜਿਹਾ ਇੱਥੇ ਮਾਹੌਲ ਬਣਦਾ, ਉਹਦੇ ਵਿੱਚ ਨੁਕਸਾਨ ਤੁਹਾਡਾ ਵੀ ਹੈ, ਉਧਰ ਜਵਾਨਾਂ ਦਾ ਵੀ, ਕਿਸਾਨ ਤੇ ਜਵਾਨ ਦੋਵਾਂ ਦਾ ਹੀ ਨੁਕਸਾਨ ਹੋਣਾ ਹੈ। ਤਾਂ ਇਹੋ ਜੀ ਸਥਿਤੀ ਨਾ ਪੈਦਾ ਹੋਵੇ, ਮੀਟਿੰਗ ਦੇ ਵਿੱਚੋਂ ਲੱਗਦਾ ਕਿ ਅੱਜ ਸਰਕਾਰ ਨੂੰ ਕੁਝ ਦੇ ਦੇਣਾ ਚਾਹੀਦਾ।
ਜੀ, ਜ਼ਰੂਰ ਦੇਣਗੇ ਜੀ। ਵੇਖੋ ਜੀ, ਹੁਣ ਫੁੱਲ ਤਿਆਰੀ ਹੈ ਇੱਧਰ ਵੀ, ਸਾਰੇ ਮਸ਼ੀਨਾਂ ਮਸ਼ੂਨਾਂ ਵੀ ਹੈਗੇ, ਨੌਜਵਾਨ ਵੀ ਸਾਰੇ ਇੱਥੇ ਆ। ਬਟ ਇਹ ਹੈ ਜੀ, ਜੇ ਅਸੀਂ ਨਾ ਲੜਨ ਦੇ ਨਾਲ ਵੀ ਸਾਡਾ ਜੇ ਫਾਇਦਾ ਹੋ ਜੇ, ਸਾਡੀਆਂ ਉਹ ਮਸਲਾ ਜਿਹੜੀਆਂ ਐਮਐਸਪੀ ਵਗੈਰਾ ਸਾਡੀ ਹੱਲ ਹੋ ਜੇ ਨਾ, ਉਹਦੇ ਨਾਲ ਦੀ ਰੀਸ ਵੀ ਕੋਈ ਨਹੀਂ ਹੈ ਜੀ। ਤੇ ਹੁਣ ਜਿਹੜੇ ਸਾਡੇ ਕਿਸਾਨ ਆਗੂ ਨੇ, ਉਹਨਾਂ ਉਮੀਦ ਆ ਵੀ ਫੇਰ ਅੱਗੇ ਮੀਟਿੰਗ ਕਰਨਗੇ। ਜੇ ਮੀਟਿੰਗ 'ਚ ਹੱਲ ਨਿਕਲਦਾ ਠੀਕ ਹੈ ਜੀ, ਨਾ ਨਿਕਲੂਗਾ ਜੀ ਫਿਰ ਤਿਆਰੀ ਤਾਂ ਸਾਡੀ ਹੈ ਹੀ ਹੈ ਜੀ, ਤਿਆਰੀ।
ਮੀਟਿੰਗ ਦੀ ਕਾਲ ਆ ਗਈ, ਕਹਿੰਦੇ ਆ ਜਾਓ ਗੱਲਬਾਤ ਕਰੋ। ਪੰਜਵੇਂ ਗੇੜ ਦੀ ਕਹਿੰਦੇ ਹੋਰ ਬੈਠਕ ਕਰ ਲੈਂਦੇ ਆ, ਐਮਐਸਪੀ ਦੇ ਉੱਤੇ ਵੀ ਜ਼ਿਕਰ ਕਰਾਂਗੇ ਤੇ ਕ੍ਰੌਪ ਡਿਵਰਸਿਫਿਕੇਸ਼ਨ ਦੇ ਉੱਤੇ, ਯਾਨੀ ਕਿ ਫਸਲੀ ਚੱਕਰ ਦੇ ਵਿੱਚੋਂ ਬਾਹਰ ਕੱਢਣ ਦੇ ਉੱਤੇ ਵੀ ਚਰਚਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਅਸੀਂ, ਜ਼ਿਲ੍ਹਾ ਤਰਨਤਾਰਨ, ਜੂਨ ਬਾਬਾ ਸੁਰਜਨ ਜੀ, ਬਚਿੱਤਰ ਸਿੰਘ ਸੂਰਵਿੰਡ, ਪ੍ਰਗਟ ਸਿੰਘ ਜੀ ਗਲਾਲੀਪੁਰ, ਮੁੰਡੇ ਆ ਸਾਡੇ ਨੌਜਵਾਨ।
ਗੱਲ ਦੇ ਉੱਤੇ ਆਪ ਆਈਏ, ਤੁਸੀਂ ਦੱਸੋ।
ਗੱਲ ਇਹ ਆ ਵੀ ਅਸੀਂ ਤੇ ਨਹੀਂ ਔਨ ਟੇਬਲ ਤੇ, ਜੇਕਰ ਅਸੀਂ ਆਗੂਆਂ ਦੇ ਹੁਕਮ ਹੀ ਉਡੀਕਣ ਡਏ ਆ। ਸਾਡੇ ਨੌਜਵਾਨੀ 'ਚ ਜੋਸ਼ ਵੇਖੋ ਕਿੰਨਾ, ਬਾਰਡਰ ਸਾਡਾ 2 ਮਿੰਟਾਂ ਦਾ ਕੰਮ ਹੈ, ਪਰ ਨਹੀਂ ਸਾਡੇ ਉਹ ਵੀ ਅਗਾੜੀ ਨੌਜਵਾਨ ਹੈ, ਸਾਡਾ ਹਰਿਆਣਾ ਭਾਈ ਆ, ਅਸੀਂ ਲੜਨਾ ਨਹੀਂ ਚਾਹੁੰਦਾ। ਜੇਕਰ ਉਹ ਸਾਡੇ ਨਾਲ 2-2:30 ਵਜੇ ਤੱਕ ਨਹੀਂ ਮੀਟਿੰਗ 'ਚ ਕੁਝ ਨਿਕਲਦਾ ਤਾਂ ਫਿਰ ਅਸੀਂ ਬਾਰਡਰ ਟੱਪੇਂਗੇ।
ਬੇਨਤੀ ਹੈ ਨਾਲੇ ਕਿ ਇੱਧਰਲੇ ਪਾਸੇ ਨੂੰ ਜ਼ਰੂਰ ਆ ਜਾਓ।
ਕੋਈ ਨਹੀਂ ਸਾਨੂੰ ਇਹਦੇ ਜਦੋਂ ਸਾਡੇ ਬਾਪੂਆਂ ਦਾ ਹੁਕਮ ਆ ਗਿਆ ਤੇ ਅਸੀਂ ਤਿਆਰ ਆ। ਇਹ ਜਦੋਂ ਸਾਡੇ ਬਾਪੂਆਂ ਦਾ ਹੁਕਮ ਆਊਗਾ, ਸਾਡੀ ਤਿਆਰੀ ਆ। ਇਹ ਸਾਨੂੰ ਕੋਈ ਚੱਕਰ ਨਹੀਂ ਆ। ਇਹ ਤੇ ਪਟਾਕੇ ਚੱਲਦੇ ਦੀਵਾਲੀ ਦੇ ਜਿੱਦਾਂ ਚੱਲਦੇ, ਉਦਾਂ ਸਾਨੂੰ ਪਟਾਕੇ ਚੱਲਣ ਡਏ ਆ। ਇਹ ਨਹੀਂ ਕੋਈ ਚੱਕਰ ਆਪਾਂ ਨੂੰ, ਅਸੀਂ ਤਿਆਰੀ ਸਾਡੀ।
ਆਹ ਦੇਖੋ, ਆਹ ਵੀ ਗੱਲ ਹੈ, ਅਕਸਰ ਕਹਿ ਦਿੱਤਾ ਜਾਂਦਾ ਕਿ ਨੌਜਵਾਨ ਇੱਥੇ ਆ ਕੇ ਹੁੜਦੰਗ ਮਚਾਉਂਦੇ ਨੇ। ਨੌਜਵਾਨ ਜਾਬਤੇ ਦੇ ਵਿੱਚ ਨੇ। ਨੌਜਵਾਨ ਇਹੀ ਗੱਲ ਕਹਿ ਰਹੇ ਨੇ ਕਿ ਜੋ ਸਾਡੇ ਆਗੂ ਕਹਿਣਗੇ, ਅਸੀਂ ਉਸੇ ਦੇ ਉੱਤੇ ਹੀ ਫੁੱਲ ਚੜਾਉਣੇ ਨੇ, ਅਸੀਂ ਆਪਣੇ ਆਗੂਆਂ ਦੀ ਗੱਲ ਮੰਨਣੀ ਹੈ। ਤਾਂ ਅਗਲੇ ਪਾਸਿਓਂ ਜ਼ਰੂਰ ਇੱਥੇ ਪਿਛਲੇ ਪਾਸੇ ਨੂੰ ਮੂਵ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਨੇ। ਕਿਸਾਨਾਂ ਨੂੰ ਇਧਰਲੇ ਪਾਸੇ ਆਉਣ ਦੀ ਗੱਲ ਕਹੀ ਜਾ ਰਹੀ ਹੈ। ਤਾਂ ਕਿਸਾਨ ਜ਼ਰੂਰ ਪਹੁੰਚੇ ਨੇ, ਪਰ ਆਪਣੇ ਆਗੂਆਂ ਦੀ ਉਹ ਇੰਤਜ਼ਾਰ ਕਰ ਰਹੇ ਨੇ, ਆਗੂਆਂ ਦੀ ਕਾਲ ਦੀ ਇੰਤਜ਼ਾਰ ਕਰ ਰਹੇ ਨੇ ਕਿ ਆਗੂ ਕੀ ਕਹਿਣਗੇ, ਆਗੂ ਮੀਟਿੰਗ ਪ੍ਰਵਾਨ ਕਰਦੇ ਨੇ, ਮੀਟਿੰਗ ਨੂੰ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਪੋਜ਼ਲ ਆਇਆ, ਜਿਹੜਾ ਸੱਦਾ ਆਇਆ, ਉਸ ਨੂੰ ਪ੍ਰਵਾਨ ਕਰਦੇ ਨੇ ਔਰ ਕੀ ਅੱਜ ਪੰਜਵੇਂ ਗੇੜ ਦੀ ਜਿਹੜੀ ਬੈਠਕ ਹੋਊਗੀ ਉਹ ਕੋਈ ਰੰਗ ਲਿਆਊਗੀ, ਉਹ ਕਿਸੇ ਤਰੀਕੇ ਦੀ ਕੋਈ ਰੰਗ ਲਿਆਊਗੀ। ਔਰ ਜਿੱਦਾਂ ਕਿਸਾਨ ਉੱਪਰ ਨੇ, ਉਧਰ ਪਾਸੇ ਦੇਖੋਗੇ ਤੁਸੀਂ, ਉਨੇ ਹੀ ਕਿਸਾਨ ਤੁਹਾਨੂੰ ਨੀਚੇ ਖੇਤਾਂ ਦੇ ਵਿੱਚ ਵੀ ਨਜ਼ਰ ਆਉਣਗੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਧਰ ਖੇਤਾਂ ਵਾਲੇ ਪਾਸੇ ਵੀ ਪਹੁੰਚੇ ਹੋਏ ਨੇ ਤੇ ਇਹ ਹਜੂਮ ਹੈ, ਇਹ ਕਿਸਾਨਾਂ ਦਾ ਹਜੂਮ ਹੈ ਜਿਸ ਨੇ ਸ਼ਾਇਦ ਦਿੱਲੀ ਦੀ ਸਰਕਾਰ ਨੂੰ ਮਜਬੂਰ ਕੀਤਾ ਕਿ ਅੱਜ ਟਵੀਟ ਕਰਕੇ ਪੰਜਵੇਂ ਗੇੜ ਦੀ ਬੈਠਕ ਦੇ ਲਈ ਸੱਦਾ ਦਿੱਤਾ ਜਾਵੇ। ਤਾਂ ਪੰਜਵੇਂ ਗੇੜ ਦੀ ਹੁਣ ਬੈਠਕ ਦੇ ਲਈ ਸੱਦਾ ਇੱਕ ਵਾਰ ਫੇਰ ਤੋਂ ਖੇਤੀਬਾੜੀ ਮੰਤਰੀ ਨੇ ਦਿੱਤਾ ਹੈ ਔਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਆ ਖੇਤਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ। ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ ਜਿੱਥੇ ਇੱਕ ਪਾਸੇ ਕਿਸਾਨ ਅਗਲੇ ਮੂਹਰਲੀਆਂ ਕਤਾਰਾਂ ਦੇ ਉੱਤੇ ਨੇ, ਮੁੱਖ ਰੋਡ ਦੇ ਉੱਤੇ ਨੇ, ਤਾਂ ਦੂਸਰੇ ਪਾਸੇ ਖੇਤਾਂ ਦੇ ਵਿੱਚ ਵੀ ਤੁਹਾਨੂੰ ਉਨਾ ਹੀ ਇਕੱਠ ਨਜ਼ਰ ਆਏਗਾ। ਤਾਂ ਉਡੀਕ ਹੈ ਕਿ ਕਿਸਾਨਾਂ ਦੀ ਮੀਟਿੰਗ ਜਿਹੜੀ ਆ ਉਹ ਕਿਸ ਤਰੀਕੇ ਨਾਲ ਸਿਰੇ ਚੜ੍ਹਦੀ ਹੈ, ਕਿਸਾਨ ਕੀ ਫੈਸਲਾ ਲੈਂਦੇ ਨੇ, ਕਿਸਾਨਾਂ ਦੇ ਵੱਲੋਂ ਜਿਹੜੀ ਕਾਲ ਆਈ ਹੈ ਉਸ ਦਾ ਕੀ ਨਤੀਜਾ ਜਿਹੜਾ ਹੈ ਉਹ ਸੁਣਾਇਆ ਜਾਊਗਾ, ਉਸੇ ਦੀ ਸਭ ਦੀ ਉਡੀਕ ਹੈ। ਪਰ ਨੌਜਵਾਨ, ਕਿਸਾਨ, ਬਜ਼ੁਰਗ ਹਰ ਕੋਈ ਜਾਬਤੇ ਦੇ ਵਿੱਚ ਹੈ ਔਰ ਆਪਣੇ ਆਗੂਆਂ ਦੀ ਇਸ ਵੇਲੇ ਗੱਲ ਸੁਣ ਰਿਹਾ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.